ਤਲਵੰਡੀ ਸਾਬੋ ਟਰੈਕਟਰ ਮੰਡੀ ਦਿਖਾਉਂਦੇ ਹਾਂ ਟਰੈਕਟਰ ਤੇ ਕਰਾਉਂਦੇ ਹਾਂ ਕੁਲਵੀਰ ਬਾਈ ਨਾਲ ਗੱਲਬਾਤ, ਬਾਕੀ ਜਾਣਕਾਰੀ ਕੁਲਵੀਰ ਬਾਈ ਦੇਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ ਹੈ?
ਹਾਂਜੀ।
ਚੜ੍ਹਦੀ ਕਲਾ?
ਹਾਂਜੀ।
ਸਤਿ ਸ਼੍ਰੀ ਅਕਾਲ ਵੀ ਸਾਰੇ ਭਰਾਵਾਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ।
ਤੇ ਜਿਹੜੇ ਭਰਾ ਜਾਏ ਹੜ੍ਹ ਪੀੜਤਾਂ ਦੀ ਸਹਾਇਤਾ ਕਰੇ, ਉਹਨਾਂ ਦਾ ਧੰਨਵਾਦ। ਤੇ ਜਿਹੜੇ ਨਹੀਂ ਗਏ ਤੇ ਪੈਸੇ ਪੂਸੇ ਇਕੱਠੇ ਕਰਕੇ ਰੱਖ ਲਓ, ਪ੍ਰੋਸੈਸ ਲੰਮਾ ਚੱਲਣਾ, ਬਾਣ ਬੂਣ ਵੀ ਠੀਕ ਕਰਨੇ।
ਹਾਂਜੀ।
ਤੇ ਐਵੇਂ ਨਾ ਇਕੱਲੇ ਰਾਸ਼ਨ ਮਗਰ ਪਏ ਰਹੋ, ਪਹਿਲਾਂ ਉੱਥੇ ਕੰਟੈਕਟ ਕਰੋ। ਰਾਸ਼ਨ ਪਾਣੀ ਬਹੁਤ ਆ ਉੱਥੇ, ਤੇ ਪੈਸੇ ਪੂਸੇ ਕਰਕੇ ਰੱਖੋ।
ਠੀਕ।
ਡੀਜ਼ਲ ਦੀ ਵੀ ਲੋੜ ਆ, ਰੇਹ ਦੀ ਵੀ ਲੋੜ ਆ, ਕਣਕ ਬੀਜ ਦੀ ਵੀ ਲੋੜ ਆ। ਤੇ ਸਾਰੇ ਭਰਾਵਾਂ ਨੂੰ ਬੇਨਤੀ ਹੱਥ ਬੰਨ੍ਹ ਕੇ, ਕਈ ਹੁਣ ਆਪਾਂ ਚੱਲ ਪਏ ਵੀ ਸਾਰੇ ਯਾਰ ਉੱਧਰ ਗਏ, ਆਪਾਂ ਵੀ ਆਪਾਂ ਵੀ ਜਾ ਕੇ ਆਪਾਂ ਵੀ ਦੇ ਕੇ ਥੋੜ੍ਹਾ ਜਿਹਾ ਹੁਣ ਸੰਕੋਚ ਕਰ ਲਓ।
ਸਹੀ ਹੈ।
ਜਿਹਦੇ ਕੋਲ ਪੈਸੇ ਪੂਸੇ ਇਕੱਠੇ ਕਰੇ ਰੱਖੀ ਰੱਖੋ ਇੱਕ ਵਾਰੀ, ਜਿਵੇਂ ਜਿਵੇਂ ਸਮਾਂ ਆਊਗਾ ਉੱਥੋਂ ਮੈਸੇਜ ਆਉਂਦੇ ਰਹਿਣਗੇ ਤੇ ਉਸੇ ਤਰ੍ਹਾਂ ਆਪਾਂ ਚੀਜ਼ਾਂ ਲੈ ਕੇ ਜਾਂਦੇ ਰਹਾਂਗੇ।
ਠੀਕ।
ਆਪਾਂ ਟਰੈਕਟਰ ਦਿਖਾ ਦਈਏ ਹੁਣ ਪਹਿਲਾਂ ਫਾਰਮ ਸੱਠ।
ਫਾਰਮ ਸੱਠ।
ਹੂੰ ਦੋ ਹਜ਼ਾਰ ਦਸ ਬਟਾ ਗਿਆਰਾਂ ਮਾਡਲ ਟਰੈਕਟਰ।
ਠੀਕ।
ਕੰਡੀਸ਼ਨ ਦਿਖਾ ਦੇ, ਟਾਇਰ ਦਿਖਾ ਦੇ, ਚਾਰੇ ਟਾਇਰ ਹੈਗੇ ਆ ਸੱਤਰ ਤੋਂ ਪਝੱਤਰ ਅੱਸੀ ਪੈਸੇ ਟਾਇਰ ਤਾਂ ਹੈਗੇ ਆ।
ਠੀਕ ਹੈ।
ਛਤਰੀ ਨਵੀਂ, ਡੰਡਾ, ਪੱਟੀ, ਸਾਰਾ ਕੁਝ ਸਮਾਨ ਟਰੈਕਟਰ ਦੇ ਪੂਰਾ। ਚਾਰ ਸਪੇਰੋ ਕੈਮਰਾ ਮਾਰ ਕੇ ਟਰੈਕਟਰ ਨੂੰ ਦਿਖਾ ਦੇ। ਡਬਲ ਕਲੱਚ, ਰਿਵਰਸ ਪੀਟੀਓ ਤੇ ਹਾਈ ਲਿਫਟ, ਮੋਟੀ ਲਿਫਟ ਵਾਲਾ, ਹਾਈ ਵੱਧ ਕਪੈਸਿਟੀ ਵਾਲਾ।
ਠੀਕ।
ਠੀਕ ਹੈ, ਵਧੀਆ ਟਰੈਕਟਰ ਹੈ। ਚੰਗੀ ਤਰ੍ਹਾਂ ਅੱਗੋਂ ਪਿੱਛੋਂ ਸਾਰਾ ਦਿਖਾ ਦੇ ਟਰੈਕਟਰ। ਕੰਡੀਸ਼ਨ ਬਹੁਤ ਵਧੀਆ, ਇੰਜਨ ਗੇਅਰ ਦਾ ਪੂਰਾ ਚੰਗਾ ਹੈ।
ਠੀਕ।
ਐਨਓਸੀ ਟਰੈਕਟਰ ਦੀ ਮਿਲ ਜੂਗੀ ਕਿਉਂਕਿ ਇਹਦੀ ਪਾਸਿੰਗ ਹਜੇ ਪਈ ਹੈ, ਪਾਸਿੰਗ ਪਈ ਹੈ।
ਪਾਸਿੰਗ ਪਈ ਹੈ।
ਹਾਂ, ਨਾ ਹਰਿਆਣਾ ਨੰਬਰ ਹੈ।
ਪੰਜਾਬ ਨੰਬਰ ਆ ਗਿਆ ਕਿ ਹਰਿਆਣਾ? ਹਰਿਆਣਾ ਨੰਬਰ ਆ ਗਿਆ।
ਜਦੋਂ ਐਨਓਸੀ ਤੇ ਗੱਲ ਆ ਜਾਂਦੀ ਫਿਰ ਬਾਹਰਲੇ ਨੰਬਰ ਦੀ ਐਨਓਸੀ ਦਿੰਦੇ ਨਾ, ਹਰਿਆਣਾ ਨੰਬਰ ਦੀ।
ਠੀਕ।
ਠੀਕ ਹੈ, ਤੇ ਦਸ ਬਟਾ ਗਿਆਰਾਂ, ਕਾਪੀ ਗਿਆਰਾਂ ਦੀ, ਮਾਡਲ ਦਸ ਹੈ।
ਦਸ ਮਾਡਲ ਹੈ। ਠੀਕ।
ਤਿੰਨ ਲੱਖ ਰੁਪਏ ਡਿਮਾਂਡ ਹੈ, ਦੋ ਲੱਖ ਤੇ ਪਝੱਤਰ ਹਜ਼ਾਰ ਦਾ ਟਰੈਕਟਰ ਆਪਾਂ ਦੇ ਦਿਆਂਗੇ, ਦੋ ਲੱਖ ਪਝੱਤਰ ਹਜ਼ਾਰ ਦਾ।
ਦੋ ਲੱਖ ਪਚੱਤਰ ਹਜ਼ਾਰ।
ਉਦੋਂ ਬਾਅਦ ਆ ਗਿਆ ਇੱਕ ਸੋਨਾਲੀਕਾ ਸੱਠ, ਦੋ ਹਜ਼ਾਰ ਇੱਕੀ ਮਾਡਲ, ਤਿੰਨ ਸੌ ਤੇ ਕੁਛ ਘੰਟੇ ਚੱਲਿਆ ਹੋਇਆ ਟਰੈਕਟਰ ਹੈ।
ਸੋਨਾਲੀਕਾ। ਠੀਕ।
ਠੀਕ ਹੈ, ਜਿੰਨਾ ਹੈਗਾ ਸਾਰਾ ਆਲ ਓਰੀਜਨਲ ਹੈ, ਸਾਰਾ ਕੁਝ ਨਾਲ ਦਾ ਹੀ ਹੈ, ਕੋਈ ਵੀ ਕਮੀ ਨਹੀਂ ਟਰੈਕਟਰ ਦੇ ਵਿੱਚ।
ਠੀਕ।
ਅੱਗੋਂ ਪਿੱਛੋਂ ਦਿਖਾ ਦੇ, ਵੇਟ ਲੱਗੇ ਹੋਏ, ਸੱਠ ਐਚ ਪੀ ਦਾ ਟਰੈਕਟਰ ਆ ਗਿਆ। ਚਾਰ ਸਿਲੰਡਰ ਦੇ ਵਿੱਚ ਫੁੱਲ ਟੌਪ ਵਾਲਾ ਮਾਡਲ ਹੈ।
ਰੇਟ ਲੱਗੇ ਆ।
ਡਬਲ ਕਲੱਚ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ ਤੇ ਰਿਵਰਸ ਪੀਟੀ।
ਠੀਕ।
ਠੀਕ ਹੈ, ਨਵਾਂ ਪਿਆ, ਤਿੰਨ ਸੌ ਘੰਟੇ ਦੇ ਵਿੱਚ ਕੁਝ ਨਹੀਂ ਹੁੰਦਾ। ਥ੍ਰੀ ਸਪੀਡ ਹੈ, ਸ਼ਟਲ ਸ਼ਿਫਟ ਗੇਅਰ ਹੈ।
ਠੀਕ। ਇਹ ਪੰਜਾਬ ਨੰਬਰ ਆ ਗਿਆ ਕਿ ਹਰਿਆਣਾ?
ਠੀਕ ਹੈ, ਇਹ ਵੀ ਹਰਿਆਣਾ ਨੰਬਰ ਹੈ।
ਠੀਕ।
ਠੀਕ ਹੈ, ਹਰਿਆਣਾ ਨੰਬਰ ਹੈ। ਐਨਓਸੀ ਇਹਦੀ ਵੀ ਮਿਲ ਜੂ, ਲੋਨ ਫਾਈਨੈਂਸ ਹੋ ਜੂਗਾ। ਛੇ ਲੱਖ ਤੇ ਗਿਆਰਾਂ ਹਜ਼ਾਰ ਰੁਪਏ ਡਿਮਾਂਡ ਹੈ, ਮੌਕੇ ਤੇ ਪੰਜ ਲੱਖ ਤੇ ਪਚਾਨਵੇਂ ਹਜ਼ਾਰ ਦਾ ਟਰੈਕਟਰ ਦਾ ਇਹਦਾ ਸੌਦਾ ਹੋ ਜੂਗਾ। ਜੇ ਕਿਸੇ ਵੀਰ ਨੇ ਲੈਣਾ ਸਾਡੇ ਨਾਲ ਕੰਟੈਕਟ ਕਰ ਲਿਓ।
ਠੀਕ।
ਠੀਕ ਹੈ, ਆ ਜਾ ਹੁਣ ਇੱਧਰ ਇੱਕ ਦਿਨ ਹੋਰ ਦਿਖਾਵਾਂ ਟਰੈਕਟਰ। ਚਾਰ ਸੌ ਪੰਦਰਾਂ,
ਚਾਰ ਸੌ ਪੰਦਰਾਂ।
ਇਹਨੂੰ ਆਪਾਂ ਚਾਰ ਸੌ ਪਝੱਤਰ ਕਹਿ ਦਿਆਂਗੇ, ਕੋਈ ਗੱਲ ਨਹੀਂ, ਸੇਮ ਹੀ ਬਣੂਗਾ ਕਿਉਂਕਿ ਚਾਰ ਸਿਲੰਡਰ ਆ, ਬਿਆਲੀ ਐਚ ਪੀ ਦੇ ਵਿੱਚ ਹੈ।
ਹਾਂ। ਠੀਕ।
ਟਾਇਰਾਂ ਦੀ ਗੱਲ ਕਰੀਏ, ਟਾਇਰ ਇਹਦੇ ਨਵੇਂ ਅੰਕ 'ਚ ਹੀ ਪਏ ਜਮ, ਨੱਬੇ ਤੋਂ ਪਚਾਨਵੇਂ ਪੈਸੇ, ਪਚਾਨਵੇਂ ਅਠਾਨਵੇਂ ਪੈਸੇ ਪਏ ਆ।
ਠੀਕ।
ਤੇ ਪਾਵਰ ਸਟੀਅਰਿੰਗ ਹੈ, ਡਬਲ ਕਲੱਚ ਹੈ, ਤੇਲ ਬ੍ਰੇਕਾਂ।
ਠੀਕ।
ਇੱਧਰ ਦਿਖਾ ਦੇ ਸਾਰਾ ਘੁੰਮ ਫਿਰ ਕੇ, ਤੇਰਾਂ ਦੇ ਟਾਇਰਾਂ ਦੇ ਵਿੱਚ ਆ ਗਿਆ।
ਦੋ ਹਜ਼ਾਰ ਤੇ ਉੱਨੀ ਮਾਡਲ।
ਠੀਕ।
ਨੰਬਰ ਦੀ ਗੱਲ ਕਰਕੇ ਨੰਬਰ ਹੈ ਹਰਿਆਣਾ।
ਓਰੀਜਨਲ ਪਿਆ।
ਐਨਓਸੀ ਇਸ ਟਰੈਕਟਰ ਦੀ ਵੀ ਮਿਲ ਜੂਗੀ, ਲੋਨ ਫਾਈਨੈਂਸ ਇਹਤੇ ਵੀ ਹੋ ਜੂਗਾ।
ਠੀਕ।
ਹੋਊਗਾ ਕਿਹਦਾ? ਜਿਹਦੇ ਸਿਬਲ ਚੰਗੇ ਤੇ ਲੱਖ ਰੁਪਿਆ ਜੇਬ 'ਚ।
ਠੀਕ।
ਆਪਾਂ ਕਿਸੇ ਨੂੰ ਗੁੰਮਰਾਹ ਨਹੀਂ ਕਰਦੇ ਨਾ ਵੀ ਦਸ ਹਜ਼ਾਰ ਲਿਆਓ, ਟਰੈਕਟਰ ਲਿਆਓ, ਕਿਉਂਕਿ ਅੱਸੀ ਪਰਸੈਂਟ ਫੰਡਿੰਗ ਹੁੰਦੀ ਹੈ। ਮੰਨ ਕੇ ਚਲੋ ਲੱਖ ਰੁਪਿਆ ਜੇਬ 'ਚ ਹੋਵੇ ਤਾਂ ਟਰੈਕਟਰ ਲੈਣ ਦਾ ਨਜ਼ਾਰਾ ਆ ਜਾਂਦਾ ਹੈਗਾ।
ਹਾਂਜੀ।
ਠੀਕ ਹੈ, ਚਾਰ ਲੱਖ ਤੇ ਉੱਨੀ ਹਜ਼ਾਰ ਰੁਪਇਆ ਡਿਮਾਂਡ, ਤਿੰਨ ਲੱਖ ਤੇ ਪਚਾਸੀ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ।
ਠੀਕ। ਹਰਿਆਣਾ ਹੀ ਆਏ।
ਹਰਿਆਣਾ।
ਠੀਕ।
ਪੰਜਾਬ ਤਾਂ ਜਦੋਂ ਆ ਗਿਆ ਮੈਂ ਤੈਨੂੰ ਪਹਿਲਾਂ ਹੀ ਦੱਸ ਦੂੰ, ਪੰਜਾਬ ਨੰਬਰ ਕੋਈ ਨਹੀਂ ਹੈਗਾ ਵੈਸੇ ਕੋਈ ਟਰੈਕਟਰ ਆਪਣੇ ਕੋਲ।
ਠੀਕ।
ਆ ਗਿਆ ਐਕਸ ਐਮ ਅੱਠ ਸੌ ਪਚਵੰਜਾ, ਦੋ ਹਜ਼ਾਰ ਤੇ ਚੌਦਾਂ ਮਾਡਲ ਟਰੈਕਟਰ। ਤੁਰ ਫਿਰ ਕੇ ਸਾਰਾ ਦਿਖਾ ਦੇ, ਬਹੁਤ ਸੋਹਣਾ ਤੇ ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ।
ਨਵਾਂ ਟਰੈਕਟਰ ਹੀ ਪਿਆ।
ਟਾਇਰ ਸੋਲਾਂ ਵਾਲੇ ਆ ਗਏ ਇਹਦੇ, ਠੀਕ ਹੈ। ਕੱਲੇ ਮਗਰਾੜਾਂ ਦੇ ਟੱਚਿੰਗ ਹੈ, ਹੋਰ ਕਿਤੇ ਵੀ ਰੰਗ ਨਹੀਂ ਵੱਜਿਆ ਟਰੈਕਟਰ ਦੇ, ਓਕੇ ਵਰਗਾ ਟਰੈਕਟਰ ਹੈ। ਠੀਕ ਹੈ, ਅੱਸੀ ਪਚਾਸੀ ਤੋਂ ਅੱਸੀ ਤੋਂ ਪਚਾਸੀ ਪੈਸੇ ਟਾਇਰ ਪਏ ਟਰੈਕਟਰ ਦੇ, ਤੇ ਚਾਲ ਚਲਾਵੇ ਦਾ ਬਹੁਤ ਚੰਗਾ, ਇੰਜਨ ਗੇਅਰ ਦਾ ਬਹੁਤ ਚੰਗਾ।
ਠੀਕ।
ਠੀਕ ਹੈ, ਆ ਕੱਲੇ ਮਗਰਾੜਾਂ ਦੇ ਟੱਚਿੰਗ ਹੈ, ਸ਼ੋਸ਼ਾ ਦਾ ਸਾਰਾ ਨਵਾਂ ਓਰੀਜਨਲ ਵਾਲਾ ਸਾਰਾ, ਕਿਤੇ ਕਲਮ ਨਹੀਂ ਲੱਗੀ ਟਰੈਕਟਰ।
ਠੀਕ।
ਠੀਕ ਹੈ, ਹਰਿਆਣਾ ਨੰਬਰ ਹੈ, ਐਨਓਸੀ ਇਹਦੀ ਵੀ ਮਿਲ ਜੂਗੀ। ਸਵਾ ਚਾਰ ਲੱਖ ਰੁਪਏ ਡਿਮਾਂਡ ਹੈ ਤੇ ਚਾਰ ਲੱਖ ਰੁਪਏ ਦਾ ਇੱਕੋ ਹੀ ਰੇਟ ਦੇ ਵਿੱਚ ਟਰੈਕਟਰ ਦਾ ਸੌਦਾ ਹੋ ਜੂ। ਠੀਕ ਹੈ, ਲੋਨ ਫਾਈਨੈਂਸ ਇਹਦੇ ਵੀ ਹੋ ਜੂਗਾ, ਹੋਊਗਾ ਚੰਗੇ ਸਿਬਲ ਵਾਲੇ ਦਾ।
ਠੀਕ।
ਠੀਕ ਹੈ, ਹਾਂ ਮੈਂ ਤੈਨੂੰ ਇੱਕ ਨਾ ਚੀਜ਼ ਦਿਖਾਉਣਾ ਇਹਦੇ ਤੇ, ਇੱਧਰ ਆ। ਆ ਕੰਪਨੀ ਵੱਲੋਂ ਇੱਥੇ ਕੋ ਮੁੱਕੇ ਦਾ ਸਟਿੱਕਰ ਜਿਹਾ ਲਾ ਕੇ ਦਿੰਦੇ ਹੁੰਦੇ ਹੈਗੇ, ਉਵੇਂ ਪਿਆ ਸ਼ੋ ਤਾਂ ਜਮਾਂ ਨਵੀਂ ਪਈ ਹੈ, ਨਵੀਂ ਪਈ ਹੈ।
ਗਿਆ ਲੱਗਿਆ। ਜਮਾ ਹੀ ਨਵਾਂ ਹੀ ਪਿਆ।
ਹਾਂ, ਬਹੁਤ ਨਵਾਂ ਟਰੈਕਟਰ ਹੈਗਾ।
ਠੀਕ।
ਠੀਕ ਹੈ, ਵੀ ਕੋਈ ਵੀ ਮੈਂ ਖੜਾ ਗੁੰਦੇ ਤੇ ਕੰਮ ਲੈਣਾ, ਜਿਵੇਂ ਹੁਣ ਸੁਪਰ ਸੀਡਰ ਤੇ ਲਾਉਣਾ ਜਾਂ ਕੋਈ ਵੀ ਕਿੱਤਾ ਲੈਣਾ, ਉਹਦੇ ਵਾਸਤੇ ਵਧੀਆ ਟਰੈਕਟਰ।
ਤੇ ਇਹ
ਉਦੋਂ ਬਾਅਦ ਆ ਜਾ ਵੀਰੇ, ਇੱਕ ਇੱਧਰ ਆ ਜਾ, ਆਹ ਦਿਖਾ, ਬਾਰਾਂ ਮਾਡਲ ਟਰੈਕਟਰ ਹੈ।
ਠੀਕ।
ਠੀਕ ਹੈ, ਜ਼ਿਮੀਂਦਾਰ ਟਰੈਕਟਰ ਹੈ, ਪਹਿਲੇ ਘਰੋਂ ਆਇਆ, ਬਾਈ ਉੱਤੇ ਬੈਠਾ। ਟਾਇਰਾਂ ਟੂਰਾਂ ਦੀ ਕੰਡੀਸ਼ਨ ਦਿਖਾ ਦੇ, ਟਾਇਰ ਟੂ ਟਰੈਕਟਰ ਦੇ ਨਵੇਂ ਆ। ਤੇ ਮਾਨਸਾ ਨੰਬਰ ਹੈ, ਮਾਨਸਾ ਨੰਬਰ ਹੈ, ਪਹਿਲੇ ਘਰ ਦਾ ਟਰੈਕਟਰ ਹੈ।
ਮਾਨਸਾ ਨੰਬਰ ਆ। ਠੀਕ।
ਟਾਇਰ ਮਗਰ ਲੈਂਦੇ ਤਾਂ ਦੇਖੀ, ਐਮ ਆਰ ਐਫ ਉੱਤੇ ਪਿਆ ਹੈਗਾ, ਲਿਖਿਆ ਹੀ ਨਹੀਂ ਹਜੇ।
ਐਮ ਆਰ ਠੀਕ।
ਹਾਂ, ਇਹ ਵੀ ਇਕੱਤੀ ਓਰੀਜਨਲ ਹੀ ਟਰੈਕਟਰ ਸਾਰਾ।
ਓਰੀਜਨਲ ਵੀ ਹੈ ਸਰ।
ਦਿਖਾ ਦੇ ਚਾਰ ਫਿਰ ਤੇਰੇ ਕੋਲ। ਚਾਰ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ।
ਚਾਰ
ਕਲੀਅਰ ਦਾ ਨਾ ਵੀਰੇ? ਕਲੀਅਰ ਦਾ ਟਰੈਕਟਰ ਹੈ, ਤੇ ਕਿਸੇ ਵੀਰ ਨੇ ਲੈਣਾ ਹੈ ਕਾਲ ਕਰ ਲਿਓ, ਬਾਈ ਆਪਣੇ ਜਾਣ ਪਛਾਣ ਵਾਲੇ ਆ, ਚਾਰ ਮਿੱਤਰ ਆਪਾਂ ਇਹਨਾਂ ਨਾਲ ਕੰਟੈਕਟ ਕਰ ਲਾਂਗੇ, ਟਰੈਕਟਰ ਦਵਾ ਦਿਆਂਗੇ ਮੌਕੇ ਤੇ।
ਚਾਰ ਲੱਖ ਤੀਹ ਹਜ਼ਾਰ ਡਿਮਾਂਡ ਆ।
ਮੰਨ ਲਾ ਚਾਰ ਲੱਖ ਦਸ ਹਜ਼ਾਰ ਦਾ ਸੌਦਾ ਮੌਕੇ ਤੇ ਕਰ ਲਾਂਗੇ, ਕੋਈ ਚੱਕਰ ਨਹੀਂ, ਚਾਰ ਲੱਖ ਰੁਪਏ ਦਾ ਸੌਦਾ ਜਿਹੜਾ ਹੋ ਜਾਊਗਾ।
ਠੀਕ।
ਉਦੋਂ ਬਾਅਦ ਦੋ ਹਜ਼ਾਰ ਤੇ ਪੰਦਰਾਂ ਮਾਡਲ, ਹਰਿਆਣਾ ਨੰਬਰ, ਅਲੱਗ ਤੋਂ ਸਟੀਅਰਿੰਗ ਤੇ ਤੇਲ ਵਾਲਾ ਟਰੈਕਟਰ।
ਠੀਕ।
ਕੰਡੀਸ਼ਨ ਦਿਖਾਏ ਟਰੈਕਟਰ ਦੀ, ਬਹੁਤ ਹੀ ਵਧੀਆ ਟਰੈਕਟਰ, ਆਲ ਓਰੀਜਨਲ, ਸਿਰਫ ਆਹ ਮਗਰਾੜਾਂ ਦੇ ਥੋੜੇ ਜਿਹੇ ਗੋਲੇ ਲੱਗੇ ਸੀ, ਉਹਨਾਂ ਦੇ ਟੱਚਿੰਗ ਆ, ਬਾਕੀ ਕਿਤੇ ਵੀ ਕਲਮ ਨਹੀਂ ਲੱਗੀ ਟਰੈਕਟਰ ਦੀ।
ਠੀਕ।
ਠੀਕ ਹੈ ਨਾ, ਬਹੁਤ ਚੰਗੀ ਕੰਡੀਸ਼ਨ ਦਾ ਟਰੈਕਟਰ ਹੈ।
ਅੱਸੀ ਤੋਂ ਅੱਸੀ ਕੁ ਪੈਸੇ ਟਾਇਰ ਹੈਗੇ ਟਰੈਕਟਰ ਦੇ।
ਠੀਕ।
ਆ ਇੱਧਰ ਦੇਖੀ, ਇੱਕ ਦਿਨ ਹੋਰ ਚੀਜ਼ ਦਿਖਾਵਾਂ ਪੰਦਰਾਂ ਮਾਡਲ ਦੇ। ਆ ਆ ਨਟ ਨੁੱਟ ਨਾ ਨਿਕਲ ਪਿਆ ਹੈਗਾ ਹਜੇ, ਦੇਖੋ ਮੇਰੇ ਤੁਰ ਫਿਰ ਕੇ ਚਾਰ ਚੁਫੇਰੋਂ ਸਾਰਾ ਟਰੈਕਟਰ ਦਿਖਾ ਦੇ।
ਠੀਕ।
ਹਰਿਆਣਾ ਨੰਬਰ, ਐਨਓਸੀ ਇਸ ਟਰੈਕਟਰ ਦੀ ਵੀ ਮਿਲ ਜੂਗੀ। ਡਬਲ ਕਲੱਚ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ, ਠੀਕ ਹੈ। ਛਤਰੀ ਹੈ ਨਹੀਂ ਕੱਲੀ, ਛਤਰੀ ਦੇ ਦਾਂਗੇ, ਬਾਕੀ ਸਮਾਨ ਸਾਰਾ ਉੱਤੇ ਹੀ ਪਿਆ ਹੈਗਾ।
ਹੂੰ।
ਬਹੁਤ ਸੋਹਣੀ ਫਿਨਿਸ਼ਿੰਗ ਦਾ ਟਰੈਕਟਰ। ਪੰਜ ਲੱਖ
ਨਹੀਂ।
ਪੱਚੀ ਹਜ਼ਾਰ ਡਿਮਾਂਡ, ਪਹਿਲੀ ਪਾਰਟੀ ਦਾ ਟਰੈਕਟਰ।
ਠੀਕ।
ਪੰਜ ਲੱਖ ਦਾ ਦੇ ਦਾਂਗੇ, ਮਾਨਤਾਨ ਮੱਖ ਤੇ ਕਰ ਦਿਆਂਗੇ ਮਾੜਾ। ਆ ਯਾਰ, ਤੈਨੂੰ ਇੱਕ ਹੋਰ ਦਿਖਾਵਾਂ, T twenty T twenty ਦੋ ਹਜ਼ਾਰ ਤੇ ਸਤਾਰਾਂ ਮਾਡਲ, ਚੌਂਕੜਾ ਤਾਜ਼ਾ, ਕਲਮ ਕਿਤੇ ਨਹੀਂ ਲੱਗੀ, ਨਹੀਂ ਲੱਗੀ।
T twenty. ਦੋ ਹਜ਼ਾਰ ਸਤਾਰਾਂ। ਆ ਜਾ। ਲੱਗੀ ਨੀ। ਜਿਵੇਂ ਹੀ।
ਰਿਮ ਦਿਖਾ ਦੇ, ਬਾਡੀ ਦਿਖਾ ਦੇ, ਸ਼ੋ ਦਿਖਾ ਦੇ ਤੇ ਬੰਪਰ ਪਹਿਲਾਂ ਬੈਰੀਕੇਡ ਚ ਮਾਰ, ਬੈਰੀਕੇਡ ਤੋੜ ਕੇ ਸਿੱਟ ਦੂ ਟਰੈਕਟਰ ਨੂੰ, ਕੁਛ ਨਹੀਂ ਹੁੰਦਾ।
ਠੀਕ।
ਕਿਸਾਨੀ ਅੰਦੋਲਨ ਵੇਲੇ ਬੈਰੀਕੇਡ ਜਿਹਨਾਂ ਨਹੀਂ ਪੱਟੇ ਸੀਗੇ, ਦੋ ਹਜ਼ਾਰ ਉੱਨੀ ਦੇ ਵਿੱਚ ਦਿੱਲੀ ਅੰਦੋਲਨ ਲੱਗਿਆ, ਤੇ ਉਹਨਾਂ ਸਮਿਆਂ ਦੀ ਯਾਦ ਵੀ ਦਵਾਉਂਦਾ ਇਹ ਬੰਪਰ, ਠੀਕ ਹੈ।
ਠੀਕ।
ਚੌਂਕੜਾ ਦਿਖਾ ਦੇ ਟਾਇਰਾਂ ਦਾ, ਜਮਾ ਤਾਜ਼ਾ ਹੀ ਪਿਆ ਗਾ। ਅੱਗੋਂ ਪਿੱਛੋਂ ਘੁੰਮ ਫਿਰ ਕੇ ਟਰੈਕਟਰ ਦਿਖਾ ਸਾਰਾ, ਕਿਤੇ ਵੀ ਇਸ ਟਰੈਕਟਰ ਦੇ ਕਲਮ ਹੈ ਨਹੀਂ। ਕੰਪਾਊਂਡ ਦਾ ਹਰਿਆਣਾ ਨੰਬਰ ਦੇ ਮਗਰਾੜਾਂ ਦੇ ਵਿੱਚ ਅੰਦਰਲੇ ਪਾਸੇ ਆ ਹੀ ਜਾਂਦਾ ਹੈ, ਠੀਕ ਹੈ ਨਾ।
ਠੀਕ।
ਦਿਖਾ ਦੇ ਟਰੈਕਟਰ, ਇਧਰੋਂ ਵੀ ਦਿਖਾ ਦੇ ਸਾਰਾ ਕੁਝ। ਬਹੁਤ ਵਧੀਆ ਟਰੈਕਟਰ ਹੈ, ਹਾਂ, ਦੋ ਹਜ਼ਾਰ ਸਤਾਰਾਂ ਮਾਡਲ ਟਰੈਕਟਰ ਹੈ।
ਨਵਾਂ ਹੀ ਪਿਆ।
ਐਨਓਸੀ ਮਿਲ ਜੂ, ਲੋਨ ਫਾਈਨੈਂਸ ਹੋ ਜੂ। ਡਿਮਾਂਡ ਹੈਗੀ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ।
ਚਾਰ ਲੱਖ ਪਚਾਨਵੇਂ ਹਜ਼ਾਰ।
ਹਾਂ,
ਦੇਣਾ ਕਿੰਨਾ?
ਦੇ ਦਾਂਗੇ ਚਾਰ ਲੱਖ ਤੇ ਪਝੱਤਰ ਹਜ਼ਾਰ, ਚਾਰ ਲੱਖ ਪਝੱਤਰ ਹਜ਼ਾਰ ਦਾ ਆਪਾਂ ਜਿਹੜਾ ਟਰੈਕਟਰ ਦੇ ਦਿਆਂਗੇ।
ਚਾਰ ਲੱਖ ਪਚੱਤਰ ਹਜ਼ਾਰ। ਠੀਕ। ਬਸ ਹੋਰ ਵੀ ਦਿਖਾਉਣੇ ਹੈਗੀ। ਠੀਕ, ਨੰਬਰ ਬੋਲ ਦਿਓ ਬਾਈ।
ਨੰਬਰ ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਛੱਤੀ, ਠੀਕ ਹੈ ਦੋਸਤੋ, ਜੇ ਵੀਡੀਓ ਚੰਗੀ ਲੱਗੇ ਨਾ ਤਾਂ ਸਾਡਾ ਹੌਸਲਾ ਅਫਜ਼ਾਈ ਕਰ ਦਿਆ ਕਰੋ।
ਠੀਕ।
ਮੁੰਡੇ ਦਾ ਚੈਨਲ ਨਵਾਂ ਹੈ, ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ, ਕਿਸੇ ਜ਼ਿਮੀਂਦਾਰ ਭਰਾ ਦੇ ਕੰਮ ਆ ਜਾਂਦੀ ਹੈ ਨਾ, ਕਿ ਕਿਸੇ ਨੇ ਚੀਜ਼ ਲੈਣੀ ਹੋਵੇ ਤਾਂ ਅਗਲੇ ਦੇ ਕਿਸੇ ਨੇ ਕੋਈ ਟੀ ਟਵੰਟੀ ਲੈਣਾ, ਕਿਸੇ ਨੇ ਸਵਰਾਜ ਲੈਣਾ, ਕਿਸੇ ਨੇ ਕੋਈ ਵੀ ਲੈਣਾ, ਆਪਣੇ ਕੋਲੇ ਹਰੇਕ ਤਰ੍ਹਾਂ ਦੇ ਟਰੈਕਟਰ ਹੁੰਦੇ। ਟਰੈਕਟਰ ਆਪਾਂ ਪੰਜ ਸੱਤ ਹੀ ਦਿਖਾਏ ਆ, ਟਰੈਕਟਰ ਆਪਣੇ ਕੋਲੇ ਪੰਦਰਾਂ ਤੋਂ ਵੀਹ ਹੁੰਦੇ ਆ, ਤਾਂ ਚੌਵੀ ਘੰਟੇ ਟਰੈਕਟਰ ਆਪਣੇ ਕੋਲੇ ਹੁੰਦੇ ਆ।
ਸਹੀ ਗੱਲ।
ਜਿਹੜੇ ਵੀ ਟਰੈਕਟਰ ਲੈਣਾ, ਕਿਸੇ ਵੀ ਟਰੈਕਟਰ ਸੰਬੰਧੀ ਆਪਣੇ ਨਾਲ ਜਦੋਂ ਵੀ ਮਰਜ਼ੀ ਫੋਨ ਕਾਲ ਤੁਸੀਂ ਗੱਲ ਕਰ ਸਕਦੇ ਹੋ। ਜੇ ਕਿਸੇ ਭਰਾ ਦਾ ਫੋਨ ਕਾਲ ਨਹੀਂ ਵੀ ਚੱਕਿਆ ਜਾਂਦਾ ਤੇ ਇਸੇ ਨੰਬਰ ਤੇ ਮੇਰੇ WhatsApp ਚੱਲਦਾ, ਤੁਸੀਂ ਉਹ ਤੇ ਵਾਇਸ ਮੈਸੇਜ ਕਰ ਸਕਦੇ ਹੋ। ਜਿੰਨਾ ਭਰਾਵਾਂ ਦਾ ਫੋਨ ਕਾਲ ਨਹੀਂ ਚੱਕਿਆ ਗਿਆ ਉਹਨਾਂ ਤੋਂ ਮਾਫੀ ਚਾਹੁੰਦੇ, ਅੱਗੇ ਤੋਂ ਇਸ ਚੀਜ਼ ਦੇ ਵਿੱਚ ਸੁਧਾਰ ਜ਼ਰੂਰ ਆਊ।
ਕਾਲ ਕਰ ਲਿਓ ਬਾਈ।
ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ ਤੇ ਇਸ ਨਿੱਕੇ ਬੱਚੇ ਦੇ ਪੇਜ ਨੂੰ ਕਰਿਓ ਫੋਲੋ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।